ਸਭ ਅਣਖ ਜਗਾ ਦਿੰਦੇ, ਸੁਣ ਕੇ ਕਾਰ ਸ਼ੇਰ ਬਣ ਪੈਂਦੇ। ਧੰਨ ਅਬਦੁਲ ਜੀ, ਢਾਡੀ ਸੁਰ ਸਿੰਘ ਦੇ ਵਿੱਚ ਰਹਿੰਦੇ।
ਨੱਥ ਮਲ ਤੇ ਅਬਦੁਲ ਜੀ, ਹੋ ਢਾਡੀ ਸੁਰ ਸਿੰਘ ਪਿੰਡ ਵਿੱਚ ਰਹਿੰਦੇ। ਖੁੱਲੇ ਦੀ ਵਾਰ ਜਦੋਂ ਗਾਉਂਦੇ ਨੇ ਪੂਰਾ ਦਿਲ ਲਾ ਕੇ, ਦਿਲ ਕਰਦਾ ਬੰਦੇ ਦਾ ਪੈ ਜਾ ਗਲ ਸ਼ੇਰ ਦੇ ਜਾ ਕੇ। ਖੁੱਲੇ ਦੀ ਵਾਰ ਜਦੋਂ ਗਾਉਂਦੇ ਨੇ ਪੂਰਾ ਦਿਲ ਲਾ ਕੇ, ਦਿਲ ਕਰਦਾ ਬੰਦੇ ਦਾ ਪੈ ਜਾ ਗਲ ਸ਼ੇਰ ਦੇ ਜਾ ਕੇ।
ਨੂੰ ਤੁਰਦੇ ਨੇ ਪਾਣੀ ਲੈਣ ਸਦਾ ਜੋ ਲੈਂਦੇ। ਨੱਥ ਮਲ ਤੇ ਅਬਦੁਲ ਜੀ, ਢਾਡੀ ਸੁਰ ਸਿੰਘ ਦੇ ਵਿੱਚ ਰਹਿੰਦੇ।
ਨੱਥ ਮਲ ਤੇ ਅਬਦੁਲ ਜੀ, ਢਾਡੀ ਸੁਰ ਸਿੰਘ ਪਿੰਡ ਵਿੱਚ ਰਹਿੰਦੇ। ਸਤ ਤਖਤ ਅਕਾਲ ਉਤੇ ਦਾਤਾ ਸੁਣੀਏ ਢਾਡੀ ਵਾਰਾਂ, ਸਿੱਖੀ ਦੀ ਸ਼ਮਾ ਉੱਤੇ ਸੜਨ ਲਈ ਆਉਣ ਪਤੰਗ ਹਜ਼ਾਰਾਂ। ਸਿੱਖੀ ਦੀ ਸ਼ਮਾ ਉੱਤੇ ਸੜਨ ਲਈ ਆਉਣ ਪਤੰਗ ਹਜ਼ਾਰਾਂ।
ਮਾਨ ਹਵਾ ਨੂੰ ਹੋ ਹੋ।
ਕਹਿ ਨਾਨਕ ਰਾਮਾਂ ਨੂੰ ਮੌਜੀ ਚੱਲ ਛਪੇਰੀ ਰਹਿੰਦੇ, ਨੱਥ ਮਨ ਤੇ ਅਬਦੁਲ ਜੀ ਢਾਡੀ ਸੁਰ ਸਿੰਘ ਦੇ ਵਿੱਚ ਰਹਿੰਦੇ।
ਨੱਥ ਮਨ ਤੇ ਅਬਦੁਲ ਜੀ ਢਾਡੀ ਸੁਰ ਸਿੰਘ ਪਿੰਡ ਵਿੱਚ ਰਹਿੰਦੇ, ਢਾਡੀ ਸੁਰ ਸਿੰਘ ਪਿੰਡ ਵਿੱਚ ਰਹਿੰਦੇ, ਢਾਡੀ ਸੁਰ ਸਿੰਘ ਪਿੰਡ ਵਿੱਚ ਰਹਿੰਦੇ।
ਸਾਰੀ ਸੰਗਤ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰਾਂ ਦੇ ਪਾਵਨ ਪਵਿੱਤਰ ਇਤਿਹਾਸ ਨੂੰ ਮੱਥਾ ਟੇਕਦਿਆਂ ਸਤਿਕਾਰਯੋਗ ਮਾਤਾਵਾਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ, ਗੁਰੂ ਕੇ ਸਿੱਖਾਂ ਵੱਲੋਂ ਬੇਅੰਤ ਮਾਇਆ ਅਰਦਾਸ ਹੋਈ ਹੈ, ਸਭ ਦਾ ਧੰਨਵਾਦ ਕੀਤਾ ਜਾਂਦਾ ਹੈ। ਹਜ਼ੂਰ ਸਤਿਗੁਰਾਂ ਦੇ ਸਨਮੁਖ ਕਰਕੇ ਬਹਾਦਰ ਬਾਬਾ ਬਿਧੀ ਚੰਦ ਜੀ ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਮਹਾਰਾਜ ਆਪ ਜੀ ਦਾ ਹੁਕਮ ਹੋਵੇ ਤੇ ਨੱਥਾ ਤੇ ਅਬਦੁਲ ਖੈਰ ਢਾਡੀ ਸਿੰਘ ਲਿਆਂਦੇ ਜਾਣ। ਸਤਿਗੁਰਾਂ ਨੇ ਹੁਕਮ ਕੀਤਾ ਕਿ ਜਾਓ ਉਹ ਢਾਡੀ ਸਿੰਘਾਂ ਨੂੰ ਜਲਦੀ ਲੈ ਕੇ ਆਓ। ਨਾਲ ਹੁਕਮ ਕੀਤਾ ਕਿ ਉਹਨਾਂ ਸਿੰਘਾਂ ਵਾਸਤੇ ਹਾਥੀ ਲੈ ਕੇ ਜਾਣਾ ਤੇ ਹਾਥੀ ਦੀ ਅੰਬਾਰੀ ਵਿੱਚ ਬਿਠਾ ਕੇ ਗੁਰੂ ਕੇ ਢਾਡੀ ਲੈ ਕੇ ਆਉਣੇ। ਸਾਧ ਸੰਗਤ, ਸਤਿਗੁਰਾਂ ਨੇ ਹੁਕਮ ਕੀਤਾ, ਬਹਾਦਰ ਬਾਬਾ ਬਿਧੀ ਚੰਦ ਜੀ ਹਾਥੀ ਲੈ ਕੇ ਸੁਰ ਸਿੰਘ ਪਿੰਡ ਵਿੱਚ ਪਹੁੰਚੇ। ਉੱਥੇ ਜਾ ਕੇ ਨੱਥਾ ਤੇ ਅਬਦੁਲ ਖੈਰ ਢਾਡੀਆਂ ਨੂੰ ਮਿਲੇ। ਕਹਿਣ ਲੱਗੇ ਕਿ ਨੱਥਾ ਤੇ ਅਬਦੁਲ ਖੈਰ ਢਾਡੀ ਸਾਹਿਬੋ, ਤੁਹਾਨੂੰ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਕਾਲ ਤਖਤ ਤੇ ਬੁਲਾਏ। ਇੱਕ ਵਾਰ ਉਹਨਾਂ ਦਾ ਮਨ ਤਪ ਗਿਆ, ਕਿਉਂਕਿ ਸਾਧ ਸੰਗਤ ਅੱਜ ਵੀ ਜੇ ਕੋਈ ਅਵਗਿਆ ਕਰਦੇ ਉਹਨੂੰ ਅਕਾਲ ਤਖਤ ਹੁਕਮਨਾਮਾ ਲੱਗਦੇ ਤੇ ਉਹਨੂੰ ਉੱਥੇ ਬੁਲਾ ਕੇ ਤਲਬਿਆ ਜਾਂਦਾ। ਉਹ ਢਾਡੀ ਸਿੰਘ ਸਨ, ਉਹਨਾਂ ਨੇ ਸੋਚਿਆ ਕਿ ਅਸੀਂ ਰਾਜੇ ਮਹਾਰਾਜਿਆਂ ਦੇ ਦਰਬਾਰ ਵਿੱਚ ਵਾਰਾਂ ਗਾਉਣੇ, ਸ਼ਾਇਦ ਸਤਿਗੁਰਾਂ ਦੀ ਸ਼ਾਨ ਦੇ ਖਿਲਾਫ ਸਾਡੇ ਤੋਂ ਕੋਈ ਬਚਨ ਨਿਕਲ ਗਿਆ ਹੋਵੇ। ਉਹਨਾਂ ਆਖਿਆ ਬਾਬਾ ਜੀਓ ਸਾਨੂੰ ਕਿਉਂ ਅਕਾਲ ਤਖਤ ਤੇ ਸੱਦਿਆ ਜਾ ਰਿਹਾ? ਉਹਨਾਂ ਆਖਿਆ ਕਿ ਤੁਹਾਡੀ ਕਲਾ ਨੂੰ ਮਾਣ ਦੇਣੇ ਤੇ ਛੇਵੇਂ ਪਾਤਸ਼ਾਹ ਨੇ ਤੁਹਾਡੇ ਤੋਂ ਵਾਰਾਂ ਸੁਣਨੀਆਂ, ਤਿਆਰੀ ਕਰੋ, ਆਪਣੇ ਸਾਜ ਲਓ, ਹਾਥੀ ਲਿਆਂਦੇ, ਹਾਥੀ ਦੀ ਅੰਬਾਰੀ ਵਿੱਚ ਬੈਠੋ ਤੇ ਅੰਮ੍ਰਿਤਸਰ ਦੀ ਧਰਤੀ ਤੇ ਚੱਲੋ। ਸਤਿਗੁਰਾਂ ਦੇ ਹੁਕਮ ਨੂੰ ਮੰਨ ਕੇ ਸਾਧ ਸੰਗਤ ਨੱਥਾ ਤੇ ਅਬਦੁਲ ਖੈਰ ਢਾਡੀ ਸਿੰਘ ਬਾਬਾ ਬਹਾਦਰ ਬਿਧੀ ਚੰਦ ਨਾਲ ਆਏ। ਉਹਨਾਂ ਨੇ ਆ ਕੇ ਸਤਿਗੁਰਾਂ ਦੇ ਦਰਬਾਰ ਦੇ ਦਰਸ਼ਨ ਕੀਤੇ। ਗੁਰੂ ਕੇ ਕੀਰਤਨੀਏ ਰਾਗੀ ਸਾਹਿਬਾਨ, ਸ਼ਹੀਦ ਸਿੰਘਾਂ ਦੇ ਪਾਵਨ ਸਥਾਨਾਂ ਦੇ ਸੇਵਾਦਾਰ, ਉਹਨਾਂ ਵੱਲੋਂ ਬਹੁਤ ਵੱਡੇ ਮਾਣ ਢਾਡੀ ਜਥੇ ਨੂੰ ਅਰਦਾਸ ਹੋਏ, ਧੰਨਵਾਦ ਕੀਤਾ ਜਾਂਦਾ ਹੈ। ਮਹਾਰਾਜ ਇਸ ਜਥੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਵਿੱਦਿਆ ਦੀ ਦਾਤ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਬਖਸ਼ਣ ਜੀ।
ਜਦੋਂ ਕਹਿੰਦੇ ਕਿ ਸਤਿਗੁਰਾਂ ਦੇ ਸਰੋਵਰ ਤੋਂ ਇਸ਼ਨਾਨ ਕਰਕੇ ਹਜ਼ੂਰ ਸਤਿਗੁਰਾਂ ਦੇ ਸਨਮੁਖ ਹੋਏ, ਮੱਥਾ ਟੇਕਿਆ ਹਜ਼ੂਰ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ, ਤੇ ਸਤਿਗੁਰਾਂ ਨੇ ਆਖਿਆ ਕਿ ਢਾਡੀ ਸਿੰਘੋ, ਕੋਈ ਵਾਰ ਸੁਣਾਓ। ਸਤਿਗੁਰਾਂ ਦੇ ਦਰਬਾਰ ਵਿੱਚ ਗਲ ਵਿੱਚ ਪੱਲਾ ਪਾ ਕੇ ਨੱਥਾ ਤੇ ਅਬਦੁਲ ਖੈਰ ਢਾਡੀ ਕਹਿਣ ਲੱਗੇ, ਮਹਾਰਾਜ, ਅਸਾਂ ਨੇ ਤੁਹਾਡੇ ਦਰਬਾਰ ਬਾਰੇ ਕੁਝ ਲਿਖਿਆ ਨਹੀਂ, ਸਾਨੂੰ ਕੁਝ ਸਮਾਂ ਦਿੱਤਾ ਜਾਏ। ਹਜ਼ੂਰ ਸਤਿਗੁਰ ਜੀ ਕਹਿਣ ਲੱਗੇ, ਜੋ ਵੀ ਤੁਹਾਡੇ ਮਨ ਵਿੱਚ ਆਉਂਦਾ ਹੈ ਤੁਸੀਂ ਗੁਰੂ ਕੇ ਦਰਬਾਰ ਵਿੱਚ ਇੱਕ ਵਾਰ ਕਹਿ ਦਿਓ। ਕਹਿੰਦੇ ਕਿ ਮੌਕੇ ਦੇ ਲਿਖਾਰੀ ਸਨ, ਉਹਨਾਂ ਨੇ ਸਤਿਗੁਰਾਂ ਦੇ ਚਰਨਾਂ ਤੋਂ ਲੈ ਕੇ ਸੀਸ ਤੱਕ ਤੱਕਿਆ। ਸਤਿਗੁਰ ਜੀ ਫੌਜੀ ਵਰਦੀ ਵਿੱਚ ਮੜੇ ਹੋਏ, ਸ੍ਰੀ ਸਾਹਿਬਾਂ ਪਹਿਨ ਕੇ ਬੈਠੇ, ਸਤਿਗੁਰਾਂ ਦੇ ਸੀਸ ਤੇ ਕਲਗੀ ਟਿਕਾ, ਸਤਿਗੁਰਾਂ ਦੇ ਸੀਸ ਤੇ ਚੱਕਰ ਲੱਗੇ, ਸਤਿਗੁਰਾਂ ਦੀ ਸ਼ਾਨ ਨੂੰ ਤਾਕੇ ਉਸ ਵੇਲੇ ਨੱਥਾ ਤੇ ਅਬਦੁਲ ਖੈਰ ਢਾਡੀ, ਜਿਹੜੇ ਸਤਿਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ ਵਿੱਚ ਪਹਿਲੀ ਵਾਰ ਆਏ ਤੇ ਸਭ ਤੋਂ ਪਹਿਲੀ ਵਾਰ ਅਕਾਲ ਤਖਤ ਦੇ ਸਾਹਮਣੇ ਜਿਹੜੀ ਗਾਈ ਗਈ ਛੇਵੇਂ ਪਾਤਸ਼ਾਹ ਦੀ ਸ਼ਾਨ ਵਿੱਚ, ਉਸ ਵਾਰ ਦਾ ਤਰਜਮਾ ਨਿਧੜਕ ਦਾ ਢਾਡੀ ਜੱਥਾ ਗਿਆਨੀ ਬੇਅੰਤ ਸਿੰਘ ਜੀ ਕੋਮਲ, ਵੀਰ ਭਾਈ ਗੁਰਜੀਤ ਸਿੰਘ ਜੀ ਦੀਪਕ, ਸਾਰੰਗੀ ਵਾਦਕ ਦਇਆ ਸਿੰਘ ਜੀ ਦੀਪ ਮਹਾਲਵੀ, ਨਿਧੜਕ ਕੈਨੇਡਾ ਵਾਲੇ ਦਾ ਢਾਡੀ ਜੱਥਾ ਹੈ। ਕਿਉਂ ਕਹਿੰਦਾ ਆ ਗਿਆ ਬਈ?
ਹਿੰਮਤ ਮਹਾਤੋੜ ਕਰ, ਦਰਵਾਜ਼ਾ ਪਲਕਣ ਕੀਰਤੀ ਕਹਿੰਦੇ, ਨਾਲ ਸਿਪਾਹੀ ਵੀਰ ਨਾਲ।
ਕਹਿੰਦੇ ਸ਼ਿਪਾਹੀ ਵੀਰ ਨਾਲ ਮਾਰ ਤੂੰ ਟੱਕਰੇ ਵਕੀਰ ਦੀ ਪੱਗ, ਫੇਰ ਗੀਤਾ ਖੀਰ ਦੀ ਪੱਗ, ਫੇਰ ਗੀਤਾ ਖੀਰ ਦੀ।
ਸਾਰੀ ਸੰਗਤ ਆਖੋ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਇਸ ਤੋਂ ਅੱਗੇ ਜਾਣ ਦਾ ਸਮਾਂ ਨਹੀਂ। ਛੇਵੇਂ ਪਾਤਸ਼ਾਹ ਸਤਿਗੁਰਾਂ ਨੂੰ ਭਾਈ ਗੁਰਦਾਸ ਜੀ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਆਇਆ ਪਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਉਹਨਾਂ ਦੀ ਸ਼ਾਨ ਵਿੱਚ ਉਸ ਵੇਲੇ ਦੇ ਢਾਡੀਆਂ ਨੇ ਵਾਰ ਕਹੀ। ਉਸ ਦਿਨ ਤੋਂ ਢਾਡੀਆਂ ਨੂੰ ਮਾਣ ਮਿਲਿਆ ਔਰ ਜਿੱਥੇ ਵੀ ਕੋਈ ਅੜਿਆ ਹੋਇਆ ਕੰਮ ਹੋਵੇ ਉੱਥੇ ਢਾਡੀ ਸਿੰਘ ਸੱਦੇ ਜਾਂਦੇ, ਕਿਉਂਕਿ ਢਾਡੀ ਜੋਸ਼ ਭਰ ਸਕਦੇ, ਰਾਗੀ ਸ਼ਾਂਤਮਈ ਕੀਰਤਨ ਕਰਦੇ ਔਰ ਗੁਰੂ ਕੇ ਸਿੱਖਾਂ ਵਿੱਚ ਉਸ ਦਿਨ ਤੋਂ ਢਾਡੀ ਪਰੰਪਰਾ ਸਟੇਜਾਂ ਤੇ ਸਤਿਗੁਰੂ ਛੇਵੇਂ ਪਾਤਸ਼ਾਹ ਨੇ ਮਾਣ ਦਿੱਤਾ। ਸਮਾਂ ਸਮਾਪਤ ਹੈ। ਧੰਨਵਾਦ। ਵੀਰ ਭਾਈ ਪ੍ਰਗਟ ਸਿੰਘ ਸਾਹਿਬ ਜੀ, ਗੁਰੂ ਕੇ ਪਿਆਰ ਵਾਲੇ, ਚਾਰ ਪ੍ਰਚਾਰ ਗੁਰੂ ਕੇ ਲਾਲ, ਉਹਨਾਂ ਵੱਲੋਂ ਜਿੱਥੇ ਆਪ ਦੇ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਨ ਦਾ ਹੁਕਮ ਲਾ ਕੇ ਆਪ ਜੀ ਦੇ ਇਹਨਾਂ ਸਥਾਨਾਂ ਤੇ ਸੇਵਾ ਬਖਸ਼ੀ। ਬੇਅੰਤ ਮਾਇਆ ਵੀਰ ਭਾਈ ਪ੍ਰਗਟ ਸਿੰਘ ਜੀ ਸਕੱਤਰ ਸਾਹਿਬ, ਉਹਨਾਂ ਵੱਲੋਂ, ਸਮੁੱਚੀ ਸੰਗਤ ਵੱਲੋਂ, ਭੈਣਾਂ ਵੱਲੋਂ, ਮਾਤਾਵਾਂ ਵੱਲੋਂ, ਵੀਰਾਂ ਵੱਲੋਂ, ਸਰਬੱਤ ਸੰਗਤਾਂ ਵੱਲੋਂ ਅਰਦਾਸ ਹੋਈ ਹੈ। ਸਭ ਦਾ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਕੇ ਬੁਲਾਓ ਫਤਿਹ। ਆਉਣ ਵਾਲੇ ਜਥੇ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।